ਅੱਜ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਕਰਮਚਾਰੀ ਏਕਤਾ ਯੂਨੀਅਨ ਪੰਜਾਬ ਨੂੰ ਤੇ ਸਾਡੇ ਪੰਜਾਬ ਸਟੇਟ ਦੇ ਕਮਲਦੀਪ ਸਿੰਘ, ਜਿਹਨੂੰ ਪੰਜਾਬ ਸਟੇਟ ਦਾ ਪ੍ਰਧਾਨ ਲਾਇਆ ਗਿਆ ਹੈ, ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਮੁਬਾਰਕਬਾਦ ਦੇਣਾ ਚਾਹੂੰਗਾ ਤੇ ਉਸ ਤੋਂ ਬਾਅਦ ਸਾਰੇ ਕਰਮਚਾਰੀਆਂ ਨੂੰ, ਸੋਸ਼ਲ ਸਿਕਿਉਰਿਟੀ ਦੇ ਜਿੰਨੇ ਵੀ ਕਰਮਚਾਰੀ ਆਈਸੀਡੀਐਸ ਦੇ, ਸਭ ਨੂੰ ਮੁਬਾਰਕਾਂ ਦੇਣਾ ਚਾਹੂੰਗਾ ਕਿ ਨਵੀਂ ਚੋਣ ਕੀਤੀ ਗਈ ਹੈ, ਕਿ ਮੁਲਾਜ਼ਮ ਆਪਣੇ ਹੱਕਾਂ ਪ੍ਰਤੀ ਜਾਗਰੂਕ ਨੇ ਤੇ ਆਪਣੀਆਂ ਹੱਕਾਂ ਨੂੰ ਲੈਣ ਵਾਸਤੇ ਉਤਾਵਲੇ ਨੇ ਤੇ ਆਪਣੀਆਂ ਮੁਸ਼ਕਲਾਂ ਦੱਸਣ ਲਈ ਸੰਵਿਧਾਨ ਅਨੁਸਾਰ ਆਪਣੀ ਏਕਤਾ ਬਰਕਰਾਰ ਰੱਖਦੇ ਹੋਏ ਤੇ ਸਰਕਾਰ ਨੂੰ ਦੱਸਣ ਲਈ ਉਹਨਾਂ ਦੀ ਕੀ ਮੰਗਾਂ ਨੇ, ਕੀ ਜ਼ਰੂਰਤਾਂ ਨੇ, ਇਹ ਇੱਕ ਇਕੱਠ ਕੀਤਾ ਗਿਆ ਸੀ, ਜਿਹਦੇ ਲਈ ਸਾਰੇ ਪੰਜਾਬ ਚੋਂ ਵੱਖ-ਵੱਖ ਜ਼ਿਲ੍ਹਿਆਂ ਚੋਂ ਬਹੁਤ ਸਾਰੇ ਬੰਦਿਆਂ ਨੇ ਇੱਥੇ ਭਾਗ ਲਿਆ, ਜਿਹਦੇ ਵਿੱਚ ਸਰਦਾਰ ਮੁਖਵੰਤ ਸਿੰਘ ਨੂੰ ਸੀਨੀਅਰ ਮਿਤੀ ਪ੍ਰਧਾਨ, ਗੁਰਚੇਤਨ ਸਿੰਘ ਨੂੰ ਪ੍ਰੈਸ ਸਕੱਤਰ ਅਤੇ ਬੜੇ ਬੜੇ ਅਹੁਦੇ ਜਿਹੜੇ ਬਹੁਤ ਪੁਰਾਣੇ ਜੁਝਾਰੂ ਸਾਡੇ ਸਾਥੀ 2012 ਤੋਂ ਸਾਡੇ ਨਾਲ ਜੁੜੇ ਹੋਏ।
ਜਿਹੜੇ ਅਹੁਦੇਦਾਰ ਪਹੁੰਚੇ ਨੇ, ਕੀ ਲੱਗਦਾ ਜੇ ਪੰਜ ਜ਼ਿਲ੍ਹਿਆਂ ਤੋਂ ਪਹੁੰਚੇ ਆ ਤਾਂ ਪੰਜ ਜ਼ਿਲ੍ਹਿਆਂ ਦਾ ਇਕੱਠ ਸੀਗਾ ਜਾਂ ਇਕੱਲਾ ਮੇਨ ਮੇਨ ਬੰਦਿਆਂ ਦਾ ਇਕੱਠ ਸੀਗਾ ਜੀ?
ਨਹੀਂ ਸਰ, ਇਹ ਸਾਰੇ ਪੰਜਾਬ ਨੂੰ ਕਾਲ ਸੀਗੀ, ਸਾਰੇ ਜ਼ਿਲ੍ਹਿਆਂ ਨੂੰ ਕਾਲ ਸੀਗੀ। ਬਾਕੀ ਪੰਜ ਜ਼ਿਲ੍ਹਿਆਂ ਦਾ ਅਸੀਂ ਇਕੱਠ ਅੱਜ ਕੀਤਾ। ਇਸ ਤੋਂ ਬਾਅਦ ਇੱਕ ਵੱਡਾ ਫੰਕਸ਼ਨ ਕੀਤਾ ਜਾਊਗਾ, ਫਿਰ ਸਾਰੇ ਜ਼ਿਲ੍ਹਿਆਂ 22, 23 ਦੇ 23 ਜ਼ਿਲ੍ਹੇ ਬੁਲਾਏ ਜਾਣਗੇ। ਉਹਨਾਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਸਾਰੇ ਨਵੇਂ ਵੀ ਅਹੁਦੇ ਦਿੱਤੇ ਜਾਣਗੇ, ਵੱਖ-ਵੱਖ ਜ਼ਿਲ੍ਹੇ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਕਵਰ ਕੀਤਾ ਜਾਊਗਾ।
ਤੁਸੀਂ ਪ੍ਰਮੋਸ਼ਨਾਂ ਦੀ ਗੱਲ ਕੀਤੀ ਹੈ, ਕੀ ਲੱਗਦਾ ਪ੍ਰਮੋਸ਼ਨ ਨਾ ਨਾ ਹੋਣ ਕਾਰਨ ਕੇ ਪਿੱਛੇ ਕੀ ਕਾਰਨ ਮੰਨਦੇ ਹੋ ਜੀ?
ਪ੍ਰਮੋਸ਼ਨਾਂ ਦੇ ਕਾਰਨ ਕਰਮਚਾਰੀ ਆਪਣੇ ਹੱਕਾਂ ਪ੍ਰਤੀ ਥੋੜ੍ਹੇ ਜਿਹੇ ਅਵੇਸਲੇ ਚੱਲ ਰਹੇ ਸੀਗੇ, ਪਰ ਹੁਣ ਉਹ ਪ੍ਰਮੋਸ਼ਨਾਂ 'ਚ ਕਈਆਂ ਨੂੰ ਅੱਜ ਤੋਂ 22-22 ਸਾਲ ਹੋ ਗਏ ਹੈ ਇੱਕੋ ਹੀ ਕੈਡਰ 'ਚ ਬੈਠੇ, ਕਲਰਕ ਦੀ ਅਸਾਮੀ 'ਤੇ ਬੈਠੇ ਬੈਠੇ ਉਹਨੂੰ 22 ਸਾਲ ਹੋ ਗਏ ਆ, ਪਰ ਉਹਨਾਂ ਨੂੰ ਦੇਖ ਕੇ ਬੜਾ ਦੁੱਖ ਲੱਗਦਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲੇ, ਕਿ ਅੱਜ ਜੇ ਅਗਰ ਉਹਨਾਂ ਦੀ ਅੱਜ ਤੋਂ 5 ਸਾਲ ਬਾਅਦ ਪ੍ਰਮੋਸ਼ਨ ਹੋਣੀ ਚਾਹੀਦੀ, ਜਿਹੜੀ ਅੱਜ ਤੋਂ 22 ਸਾਲ ਬਾਅਦ ਨਹੀਂ ਹੋ ਸਕੀ।
ਕੀ ਮੰਨਦੇ ਹੋ ਵੀ ਜਿਹੜੇ ਸੀਨੀਅਰ ਅਧਿਕਾਰੀ ਨੇ, ਚਾਹੇ ਸੀਡੀਪੀਓ ਹੈ, ਚਾਹੇ ਉਹਦੇ ਉੱਪਰ ਵਾਲੇ ਅਧਿਕਾਰੀ ਹੋਣ, ਜਦੋਂ ਆਪਾਂ ਆਪਣੇ ਡਿਪਾਰਟਮੈਂਟ ਤੋਂ ਇਲਾਵਾ ਹੋਰ ਡਿਊਟੀਆਂ 'ਤੇ ਜਾਂਦੇ ਹਾਂ, ਇਹ ਚੀਜ਼ ਕਿਹੜੇ ਕਿਹੜੇ ਪਾਸੇ ਲਾਉਂਦੇ ਤੁਹਾਨੂੰ ਡਿਊਟੀ ਜੀ?
ਡਿਊਟੀਆਂ ਤਾਂ ਸਾਰੇ ਪੰਜਾਬ 'ਚ ਜਿੱਥੇ ਵੀ ਲਾਉਂਦੇ ਆ, ਸਾਰੇ ਹੀ ਕਰਮਚਾਰੀ ਸਾਡੇ ਜਿੰਨੇ ਵੀ ਇੱਥੇ ਇਕੱਠੇ ਹੋਏ, ਸਾਰੇ ਇਮਾਨਦਾਰ ਔਰ ਬਹੁਤ ਹੀ ਵਧੀਆ ਜੁਝਾਰੂ ਸਾਥੀ ਨੇ। ਜਿੱਥੇ ਵੀ ਡਿਪਾਰਟਮੈਂਟ ਸਾਨੂੰ ਡਿਊਟੀ ਲਾਉਂਦਾ ਹੈ, ਜੋ ਵੀ ਹੁਕਮ ਕਰਦਾ, ਅਸੀਂ ਉਹ ਸਿਰ ਮੱਥੇ ਕਰਕੇ ਸਾਰੇ ਸਾਥੀ ਤਨਦੇਹੀ ਨਾਲ ਡਿਊਟੀਆਂ ਕਰਦੇ ਆ, ਆਪਣੀ ਮਿਹਨਤ ਕਰਦੇ ਆ ਤੇ ਹਮੇਸ਼ਾ ਹੀ ਡਿਪਾਰਟਮੈਂਟ ਦੇ ਸਾਰੇ ਕੰਮਾਂ ਨੂੰ ਵੱਧ ਚੜ੍ਹ ਕੇ।
ਪੰਜਾਬ ਸਰਕਾਰ ਨੂੰ ਜਾਂ ਤੁਹਾਡੇ ਵਿਭਾਗ ਨਾਲ ਸੰਬੰਧਿਤ ਬਾਲ ਸੁਰੱਖਿਆ ਦੇ ਜਿਹੜੇ ਮੰਤਰੀ ਨੇ, ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ 'ਤੇ ਤੁਸੀਂ ਆਪਣਾ ਅਪੀਲ ਕਰਨੀ ਚਾਹੁੰਦੇ ਹੋ ਜੀ?
ਹਾਂਜੀ, ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਬਹੁਤ ਲੰਬੇ ਸਮੇਂ ਤੋਂ ਕਲਰਕਾਂ ਤੋਂ ਸੀਨੀਅਰ ਸਹਾਇਕ ਬਣਨ ਵਾਲੀ ਫਾਈਲ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਈ ਹੈ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ, ਮੇਰੀ ਦਿਲੀ ਰੀਝ ਹੈ ਕਿ ਜਲਦ ਤੋਂ ਜਲਦ ਉਹਨਾਂ ਕਲਰਕਾਂ ਨੂੰ ਸੀਨੀਅਰ ਸਹਾਇਕ ਬਣਾਇਆ ਜਾਵੇ ਅਤੇ ਉਹ ਫਾਈਲ ਘੱਟੋ ਘੱਟ 2 ਸਾਲ ਤੋਂ ਪੈਂਡਿੰਗ ਚੱਲ ਰਹੀ ਹੈ। ਮੇਰੀ ਮੈਡਮ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਮੈਡਮ ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਜਾਣ। ਸਾਨੂੰ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਨੇ, ਇਸ ਸਰਕਾਰ ਤੋਂ ਬੜੀਆਂ ਉਮੀਦਾਂ ਨੇ। ਕਿਰਪਾ ਕਰਕੇ ਬਸ ਸਾਡੀ ਫਾਈਲ ਲਾਸਟ ਮੂਮੈਂਟ 'ਤੇ ਪਹੁੰਚੀ ਹੋਈ ਹੈ, ਕਿਰਪਾ ਕਰਕੇ।
ਜੇ ਪੰਜਾਬ ਲੈਵਲ 'ਤੇ ਗੱਲ ਕਰੀਏ, ਕਿੰਨੀਆਂ ਕੁ ਪ੍ਰਮੋਸ਼ਨਾਂ ਪੈਂਡਿੰਗ ਪਈਆਂ ਤੁਹਾਡੇ ਮੁਤਾਬਕ ਜੀ?
ਸਾਡੇ ਮੁਤਾਬਕ 42 ਸੀਨੀਅਰ ਸਹਾਇਕ ਦੀਆਂ ਪ੍ਰਮੋਸ਼ਨਾਂ ਪੈਂਡਿੰਗ ਪਈਆਂ।
ਮੰਤਰੀ ਸਾਹਿਬ ਨਾਲ ਕੋਈ ਮੀਟਿੰਗ ਹੋਈ ਪਹਿਲਾਂ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਮੀਟਿੰਗਾਂ ਹੋਈਆਂ, ਜਿਹੜੇ ਤੁਸੀਂ 22 ਸਾਲ ਦੀ ਗੱਲ ਕਰਦੇ ਹੋ?
ਸਾਡੇ ਸਾਥੀ ਮੰਤਰੀ ਮੈਡਮ ਨੂੰ ਮਿਲ ਚੁੱਕੇ ਨੇ, ਉਹਨਾਂ ਦੇ ਆਫਿਸ ਵੀ ਮਿਲ ਚੁੱਕੇ ਨੇ ਇਸ ਸੰਬੰਧ ਦੇ ਵਿੱਚ, ਅਤੇ ਅਸੀਂ ਤਾਂ ਹੀ ਤੁਹਾਡੇ ਜ਼ਰੀਏ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਸਾਡੀ ਪ੍ਰਮੋਸ਼ਨਾਂ ਕੀਤੀਆਂ ਜਾਣ। ਇਹਨਾਂ ਦਾ ਹੱਕ ਜੋ ਕਰਮਚਾਰੀਆਂ ਦਾ, ਕਰਮਚਾਰੀਆਂ ਦੇ ਹੱਕ ਵਾਂਝੇ ਨੇ, ਜਲਦ ਤੋਂ ਜਲਦ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਵੇ।
Thank you. ਕੋਈ ਨਾਅਰੇ ਨੂਰੇ ਨਹੀਂ ਲਾਉਣੇ?
ਕਰਮਚਾਰੀ ਏਕਤਾ ਯੂਨੀਅਨ ਜਿੰਦਾਬਾਦ। ਕਰਮਚਾਰੀ ਏਕਤਾ ਯੂਨੀਅਨ ਜਿੰਦਾਬਾਦ। ਕਰਮਚਾਰੀ ਏਕਤਾ ਯੂਨੀਅਨ ਜਿੰਦਾਬਾਦ।
ਕੋਈ ਨਾਅਰੇ ਨੂਰੇ ਨਹੀਂ ਲਾਉਣੇ?
ਕਰਮਚਾਰੀ ਏਕਤਾ ਯੂਨੀਅਨ ਜਿੰਦਾਬਾਦ। ਕਰਮਚਾਰੀ ਏਕਤਾ ਯੂਨੀਅਨ ਜਿੰਦਾਬਾਦ। ਕਰਮਚਾਰੀ ਏਕਤਾ ਯੂਨੀਅਨ ਜਿੰਦਾਬਾਦ।